ਵੇਖੋ ਜੀ, ਮੈਂ ਮਾਂ ਭਗਵਤੀ ਦੇ ਦਰਬਾਰ ਤੇ ਪੈਦਲ ਜਾ ਰਿਹਾ ਜੀ। ਧੁੰਦ ਵੇਖੋ ਜੀ, ਗਰਮੀਆਂ ਦਾ ਵੇਲਾ, ਧੁੰਦ ਵੇਖੋ ਕਿੰਨੀ ਹੈ ਜੀ, ਉੱਪਰ ਜਾ ਕੇ ਕਿੰਨੀ ਹੋਵੇਗੀ। ਆਹ ਵੇਖੋ ਧੁੰਦ, ਓਏ ਹੋਏ, ਧੁੰਦ ਵੇਖੋ, ਓਏ ਹੋਏ, ਠੰਡੀਆਂ ਹਵਾਵਾਂ ਚੱਲਦੀਆਂ ਵੀ ਆ। ਰਾਹ ਵਿੱਚ ਮੁਬਾਰਕਪੁਰ ਦੇ ਕੋਲ, ਆ ਵੇਖ ਲੋ ਹਾਲ ਜੇ ਮਹਾਰਾਜ, ਉੱਪਰ ਜਾ ਕੇ ਕਿੰਨਾ ਬੁਰਾ ਹਾਲ ਹੈ, ਓਏ ਹੋਏ ਹੋਏ। ਠੰਡੀਆਂ ਹਵਾਵਾਂ, ਮਹਾਮਾਈ ਦੀ ਕਿਰਪਾ, ਵੇਖੋ ਜੀ ਧੁੰਦ। ਓਏ ਹੋਏ, ਕਿਆ ਬਾਤ ਹੈ। ਜੈ ਮਾਤਾ ਦੀ, ਜੈ ਮਾਤਾ ਦੀ। ਮੁਬਾਰਕਪੁਰ ਦੇ ਕੋਲ ਮੈਂ ਮਾਂ ਭਗਵਤੀ ਦੇ ਦਰਬਾਰ ਤੇ ਚਿੰਤਪੁਰਨੀ ਪੈਦਲ ਜਾਂਦਾ ਪਿਆ ਜੀ। ਮੁਬਾਰਕਪੁਰ ਦੇ ਕੋਲ ਮੈਂ ਹੈਗਾ ਜੀ। ਧੁੰਦ ਵੇਖੋ ਕਿੰਨੀ ਆ, ਆਹਾ, ਠੰਡੀਆਂ ਹਵਾਵਾਂ, ਆਹਾ, ਝੰਡੇ ਵੇਖੋ, ਓਏ ਹੋਏ, ਕਿਆ ਬਾਤਾਂ ਨੇ ਜੀ, ਓਏ ਹੋਏ।